ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਾਂਗੇ ਕਿਸਾਨ ਮੇਲਿਆਂ ਬਾਰੇ ਅਤੇ ਕਿਸਾਨ ਮੇਲਿਆਂ 'ਤੇ ਜਿਹੜੇ ਬੀਜ ਮਿਲਣੇ ਆ ਸਾਉਣੀ ਦੀਆਂ ਫਸਲਾਂ, ਜਿਹਦੇ ਵਿੱਚ ਝੋਨਾ, ਬਾਸਮਤੀ, ਮੂੰਗੀ, ਮਾਂਹ, ਨਰਮਾ, ਮੱਕੀ, ਜਵਾਰ, ਬਾਜਰਾ, ਤਿਲ ਅਤੇ ਦੇਸੀ ਕਪਾਹ, ਸੋਇਆਬੀਨ, ਅਰਹਰ। ਅਤੇ ਮੁੱਖ ਤੌਰ 'ਤੇ ਜੇ ਆਪਾਂ ਗੱਲ ਕਰੀਏ ਜਿਵੇਂ ਝੋਨੇ ਅਤੇ ਬਾਸਮਤੀ ਦੇ ਵਿੱਚ, ਝੋਨੇ ਦੇ ਵਿੱਚ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਪੀ ਆਰ 126, ਪੀ ਆਰ 131। ਇਹ ਤੋਂ ਇਲਾਵਾ ਪੀ ਆਰ 113, 14, 121, ਪੀ ਆਰ 126, ਪੀ ਆਰ 128, ਪੀ ਆਰ 129, ਪੀ ਆਰ 130, ਪੀ ਆਰ 131, ਇਹਨਾਂ ਸਾਰੀਆਂ ਕਿਸਮਾਂ ਦੇ ਬੀਜ ਮਿਲਣਗੇ। ਜਿਹੜੇ ਮੇਲੇ ਆ, ਕਿਸਾਨ ਮੇਲੇ ਆ, ਦੋ ਤਾਂ ਲੰਘ ਗਏ ਆ ਕਿਸਾਨ ਵੀਰੋ। 5 ਮਾਰਚ ਨੂੰ ਸੀਗਾ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਸਾਹਿਬ ਅਤੇ 7 ਨੂੰ ਸੀਗਾ ਸ਼ਹੀਦ ਭਗਤ ਸਿੰਘ ਨਗਰ। ਹੁਣ ਜਿਹੜੇ ਮੇਲੇ ਆ, 12 ਤਰੀਕ ਨੂੰ ਹੈਗਾ ਬਠਿੰਡੇ KVK ਦੇ ਵਿੱਚ, 14 ਅਤੇ 15 ਮਾਰਚ ਨੂੰ PAU Ludhiana ਦੇ ਕੈਂਪਸ, ਮੇਨ ਕੈਂਪਸ ਦੇ ਵਿੱਚ, ਅਤੇ 18 ਮਾਰਚ ਨੂੰ ਫਰੀਦਕੋਟ, 20 ਮਾਰਚ ਨੂੰ ਗੁਰਦਾਸਪੁਰ ਅਤੇ 22 ਮਾਰਚ ਨੂੰ ਰੌਣੀ ਪਟਿਆਲਾ। ਇਹ ਕਿਸਾਨ ਮੇਲੇ ਰਹਿੰਦੇ ਆ ਅਤੇ ਤੁਸੀਂ ਵੱਧ ਤੋਂ ਵੱਧ ਲਾਹਾ ਲਓ। ਮੇਰੀ ਬੇਨਤੀ ਹੁੰਦੀ ਹੈ ਕਿ ਜਿੰਨਾ ਤੁਸੀਂ ਬੀਜ, ਜਿਹੜਾ ਕੋਈ ਨਵਾਂ ਬੀਜ, ਮੁੱਢਲਾ ਬੀਜ ਲੈਣਾ, ਉਹ ਤੁਸੀਂ PAU Ludhiana ਤੋਂ ਜਾਂ ਵੱਖ ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਜਿਹੜੇ ਮੇਲੇ ਲੱਗ ਰਹੇ ਆ ਉੱਥੋਂ ਹੀ ਪ੍ਰਾਪਤ ਕਰੋ। ਅਤੇ ਜਿਹੜਾ ਝੋਨੇ ਦੇ ਬੀਜ, ਜਿਹੜੀਆਂ ਤੁਹਾਨੂੰ ਮੈਂ ਕਿਸਮਾਂ ਦੱਸੀਆਂ, 8, 16, 24 ਕਿੱਲੋ ਦੀ ਪੈਕਿੰਗ ਮਿਲੂਗੀ। 450 ਰੁਪਏ ਦੀ 8 ਕਿੱਲੋ ਵਾਲੀ ਪੈਕਿੰਗ ਹੈ, 950 ਨਾ 450, 900 ਅਤੇ 1350, 8, 16 ਅਤੇ 24 ਕਿੱਲੋ ਦੀ ਪੈਕਿੰਗ। ਬਾਸਮਤੀ ਦੇ ਵਿੱਚ ਪੂਸਾ ਬਾਸਮਤੀ 1847 ਦਾ ਬੀਜ ਵੀ ਇਸ ਵਾਰ PAU Ludhiana ਤੋਂ ਮਿਲੂਗਾ, ਜਿਹੜੀ ਕਿ 8 ਜਾਂ 24 ਕਿੱਲੋ ਦੀ ਪੈਕਿੰਗ ਹੋਊਗੀ। 600 ਰੁਪਏ ਦੀ ਜਿਹੜੀ 8 ਕਿੱਲੋ ਦੀ ਪੈਕਿੰਗ, 24 ਕਿੱਲੋ ਦੀ ਪੈਕਿੰਗ ਜਿਹੜੀ 1800 ਦੀ ਹੈ। ਪੂਸਾ ਬਾਸਮਤੀ 1847, ਪੂਸਾ ਬਾਸਮਤੀ 1121, ਪੂਸਾ ਬਾਸਮਤੀ 1509, ਪੰਜਾਬ ਬਾਸਮਤੀ 7, ਇਹ ਬੀਜ ਤੁਹਾਨੂੰ ਮਿਲਣਗੇ ਮੇਲਿਆਂ ਦੇ ਉੱਤੇ। ਗਰਮ ਰੁੱਤ ਦੀ ਮੂੰਗੀ ਦੇ ਵਿੱਚ SML 1827 ਬਹੁਤ ਟੋਪ ਦੀ ਵੈਰਾਈਟੀ ਹੈ। ਔਸਤ 5 ਕੁਇੰਟਲ ਝਾੜ ਹੈ, 7-8 ਕੁਇੰਟਲ ਬੜੇ ਵਧੀਆ ਆਰਾਮ ਨਾਲ ਨਿਕਲ ਆਉਂਦਾ, ਵਾਇਰਸ ਵਗੈਰਾ ਨਹੀਂ ਪੈਂਦੀ, ਬਹੁਤ ਸੁਧਰਿਆ ਬੀਜ ਹੈ। 2 ਕਿੱਲੋ, 6 ਕਿੱਲੋ ਅਤੇ 12 ਕਿੱਲੋ ਦੀ ਪੈਕਿੰਗ ਮਿਲੂਗੀ, 300, 900, 1800। ਅਤੇ ਐਵੇਂ ਸੱਠੇ ਮਾਂਹ ਜਿਹੜੇ, ਮੂੰਗੀ ਦੀ ਥਾਂ 'ਤੇ ਮਾਂਹ ਵੀ ਤੁਸੀਂ ਲਾ ਸਕਦੇ, ਮਾਂਹ 1137, ਮਾਂਹ 1008, 2 ਕਿੱਲੋ 4 ਕਿੱਲੋ ਦੀ ਪੈਕਿੰਗ ਮਿਲੂ 300 ਅਤੇ 600 ਦੀ। ਇਹ ਤੁਸੀਂ ਜਿਹੜੀ ਕਣਕ ਦੀ ਵਾਢੀ ਉਪਰੰਤ, ਸਰ੍ਹੋਂ ਦੀ ਵਾਢੀ ਉਪਰੰਤ, ਆਲੂਆਂ ਤੋਂ ਬਾਅਦ ਜੇ ਤੁਸੀਂ ਲਾਉਣਾ ਚਾਹੋ ਤਾਂ ਉੱਥੇ ਜਿਹੜੀ ਤੁਸੀਂ ਜਿਹੜੀ ਹੈਗੀ ਐਂਡ ਮਾਰਚ, ਜਿਹੜਾ 20 ਮਾਰਚ ਤੋਂ 10 ਅਪ੍ਰੈਲ ਜਿਹੜਾ ਸਹੀ ਸਮਾਂ ਹੁੰਦਾ ਮੂੰਗੀ ਦਾ, ਤੁਹਾਨੂੰ ਪਤਾ ਹੀ ਆ ਕਿ ਜੇ ਲੇਟ ਕਰਦੇ ਤਾਂ ਫਿਰ ਮੀਂਹਾਂ ਦੇ ਵਿੱਚ ਆ ਜਾਂਦੀ। ਇਹ ਤੋਂ ਇਲਾਵਾ ਅਰਹਰ ਦਾ ਬੀਜ ਮਿਲੂ, ਸੋਇਆਬੀਨ ਦਾ ਬੀਜ ਮਿਲੂ, ਸਾਉਣੀ ਦੀ ਮੱਕੀ, ਚਾਰੇ ਵਾਲੀ ਮੱਕੀ J1006, J1007 ਇਹਦਾ ਬੀਜ ਮਿਲੂਗਾ, ਚਾਰੇ ਵਾਲੇ ਬਾਜਰੇ ਦਾ ਬੀਜ ਮਿਲੂਗਾ, ਜਵਾਰ ਜਿਹੜੀ ਹੈਗੀ ਆ ਚਾਰੇ ਵਾਲੀ ਉਹਦਾ ਬੀਜ ਵੀ ਮਿਲੂਗਾ, SL 45, SL 46 ਇਹ ਕਿਸਮਾਂ ਦਾ ਬੀਜ ਮਿਲੂਗਾ। ਫਿਰ ਤਿਲ, ਪੰਜਾਬ ਤਿਲ ਨੰਬਰ 2 ਇਹਦਾ ਬੀਜ ਮਿਲੂਗਾ, ਦੇਸੀ ਕਪਾਹ, BT ਨਰਮਾ ਜਿਹੜਾ PAU BT 2, PAU BT 3 ਇਹਨਾਂ ਦੇ ਬੀਜ ਵੀ ਮਿਲਣਗੇ।
ਮੇਰਾ ਦੱਸਣ ਦਾ ਮੇਨ ਮਕਸਦ ਹੁੰਦਾ ਕਿ ਆਪਾਂ ਵੱਧ ਤੋਂ ਵੱਧ ਲਾਹਾ ਕਿਸਾਨ ਮੇਲਿਆਂ ਦਾ ਲਈਏ। ਇੱਥੋਂ ਹੀ ਜਿਹੜੀਆਂ ਕਿਸਮਾਂ ਦੇ ਬੀਜ ਮਿਲਦੇ ਉਹ ਇੱਥੋਂ ਲਓ। ਜੇ ਤੁਸੀਂ ਹੋਰ ਕਿਸਮ ਦਾ ਕੋਈ ਬੀਜ ਲੈਣਾ ਚਾਹੁੰਦੇ ਹੋ, ਬਾਹਰੋਂ ਲੈਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਹੁੰਦੀ ਆ। ਪਿਛਲੀ ਵਾਰ ਪੂਸਾ ਬਾਸਮਤੀ 1847 ਕਈਆਂ ਨੂੰ ਪਲੱਸ ਪੁਆਇੰਟ ਲੱਗਿਆ, ਕਈਆਂ ਨੂੰ ਨੈਗੇਟਿਵ ਲੱਗਿਆ। ਕਾਰਨ ਕੀ ਹੁੰਦਾ ਕਿ ਬੀਜ ਸੁਧਰਿਆ ਹੋਇਆ, ਗ੍ਰੇਡਡ ਕੀਤਾ ਹੋਇਆ, ਵਧੀਆ ਤਰੀਕੇ ਨਾਲ ਪੈਕਿੰਗ ਕੀਤਾ ਹੋਇਆ ਬੀਜ, ਉੱਗਣ ਸ਼ਕਤੀ ਜਿਹਦੀ ਸਹੀ ਹੋਵੇ, ਨਵੀਂ ਪਰਖੀ ਵੀ ਹੋਵੇ, ਬੀਜ ਦੀ ਸ਼ੁੱਧਤਾ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਮੇਰੀ ਪੁਰਜ਼ੋਰ ਅਪੀਲ ਆ ਕਿ ਤੁਹਾਨੂੰ PAU Ludhiana ਤੋਂ ਬੀਜ ਲੈਣੇ ਚਾਹੀਦੇ ਆ। ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਲੈ ਲਓ, PAU Ludhiana main ਮੇਲਾ ਜਿਹੜਾ 14-15 ਮਾਰਚ ਦਾ ਉਦੋਂ ਲੈ ਲਓ। ਇਹ ਤੋਂ ਇਲਾਵਾ ਜਿਹੜੇ ਚਾਰੇ ਦੀਆਂ ਫਸਲਾਂ ਦੀ ਬੀਜ ਕਿੱਟ ਵੀ ਤਿਆਰ ਹੁੰਦੀ ਹੈ, ਇੱਕ ਪੈਕਟ ਜਿਹਦੇ ਵਿੱਚ ਮੱਕੀ ਹੁੰਦੀ 2 ਕਿੱਲੋ, ਬਾਜਰਾ ਹੁੰਦਾ 600 ਗ੍ਰਾਮ, ਚਰੀ ਹੁੰਦੀ 1 ਕਿੱਲੋ ਅਤੇ ਗਿੰਨੀ ਘਾਹ ਹੁੰਦਾ 100 ਗ੍ਰਾਮ। 300 ਰੁਪਏ ਦੀ ਉਹ ਕਿੱਟ ਮਿਲੂਗੀ, ਕਿੱਟ ਬਣੀ ਬਣਾਈ ਹੁੰਦੀ ਇੱਕ ਪੈਕਟ ਦੇ ਵਿੱਚ। ਇਵੇਂ ਦਾਲਾਂ ਅਤੇ ਤੀਲ ਬੀਜਾਂ ਦੀ ਕਿੱਟ ਜਿਹਦੇ ਵਿੱਚ ਗਰਮ ਰੁੱਤ ਦੀ ਮੂੰਗੀ, ਮਾਂਹ, ਸੋਇਆਬੀਨ, ਮੂੰਗਫਲੀ, ਤਿਲ ਇਹਦਾ ਬੀਜ ਹੋਊਗਾ ਇੱਕ ਪੈਕਟ 300 ਰੁਪਏ ਦੀ ਇਹ ਜਿਹੜੀ ਪੈਕਿੰਗ ਤੁਹਾਨੂੰ ਮਿਲੂਗੀ। 700 ਗ੍ਰਾਮ ਮੂੰਗੀ, 300 ਗ੍ਰਾਮ ਮਾਂਹ, 350 ਗ੍ਰਾਮ ਸੋਇਆਬੀਨ, 400 ਗ੍ਰਾਮ ਮੂੰਗਫਲੀ ਅਤੇ 80 ਕੁ ਗ੍ਰਾਮ ਤਿਲ ਦਾ ਬੀਜ ਤੁਹਾਨੂੰ ਮਿਲੂਗਾ। ਜੇ ਤੁਸੀਂ ਰਲਵੇਂ ਮਿਲਵੇਂ ਜਿਹੜੇ ਤੇਲ ਬੀਜ ਥੋੜ੍ਹੇ ਰਕਬੇ ਦੇ ਵਿੱਚ ਲਾਉਣਾ ਚਾਹੁੰਦੇ ਆ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੀ ਬੀਜ ਸ਼ੁੱਧਤਾ, ਗ੍ਰੇਡਿੰਗ, ਪੈਕਿੰਗ ਅਤੇ ਨਦੀਨਾਂ ਤੋਂ ਮੁਕਤ ਬੀਜ ਤੁਸੀਂ ਜਿਹੜੇ ਪ੍ਰਾਪਤ ਕਰ ਸਕਦੇ। ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਮੇਲਿਆਂ ਬਾਰੇ, ਸੋ ਮੇਲੇ ਚੱਲ ਰਹੇ ਆ। 14-15 ਮਾਰਚ ਨੂੰ PAU Ludhiana ਦਾ ਮੇਨ ਮੇਲਾ, 12 ਤਰੀਕ ਨੂੰ ਬਠਿੰਡੇ ਦਾ, 18 ਤਰੀਕ ਨੂੰ ਫਰੀਦਕੋਟ। ਜਿਹੜੇ ਇਲਾਕੇ ਵਾਸ ਵੀਰ ਜਿਹੜੇ ਮੇਲੇ ਅਟੈਂਡ ਕਰਨਾ ਚਾਹੁੰਦੇ ਉਹ ਵੀ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।